ਉੱਨੀ ਜਨਵਰੀ ਰਾਤ ਦਾ ਮੌਸਮ, ਤੇਈ ਜ਼ਿਲ੍ਹੇ ਮੌਸਮ ਜਾਣਕਾਰੀ, ਬੱਦਲਵਾਈ, ਮੀਂਹ, ਠੰਡ, ਕੋਰਾ ਤਾਪਮਾਨ। ਸਤਿ ਸ਼੍ਰੀ ਅਕਾਲ, Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਤੇ ਅੱਜ ਉੱਨੀ ਜਨਵਰੀ ਰਾਤ ਦਾ ਮੌਸਮ ਕਿੱਦਾਂ ਦਾ ਰਹਿ ਸਕਦਾ ਹੈ ਤੇ ਕੱਲ ਮੌਸਮ ਕਿਸ ਤਰ੍ਹਾਂ ਦਾ ਬਣਿਆ ਰਹੇਗਾ, ਕਿੱਥੇ ਕਿੱਥੇ ਧੁੱਪ ਲੱਗਣ ਦੇ ਆਸਾਰ ਨੇ ਕੱਲ ਵੀਹ ਜਨਵਰੀ ਨੂੰ, ਤੇ ਅੱਜ ਰਾਤ ਨੂੰ ਕਿੱਥੇ ਕਿੱਥੇ ਕੋਰਾ ਪੈਣ ਦੀ ਸੰਭਾਵਨਾ ਜਾਂ ਬੱਦਲਵਾਈ, ਮੀਂਹ, ਕੋਰਾ ਤਾਪਮਾਨ, ਕਿਸ ਤਰ੍ਹਾਂ ਦਾ ਮੌਸਮ ਰਹੇਗਾ ਤੇ ਤਾਪਮਾਨ ਕਿੰਨਾ ਕੁ ਜਾ ਸਕਦਾ ਰਾਤ ਦਾ, ਸਵੇਰ ਦੇ ਕੱਲ ਦੇ ਟੈਂਪਰੇਚਰ ਵੀਹ ਜਨਵਰੀ ਦੇ ਕਿਸ ਤਰ੍ਹਾਂ ਦੇ ਰਹਿਣਗੇ, ਸਾਰੀ ਅਪਡੇਟ ਤੁਹਾਨੂੰ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਆਪਾਂ ਤਾਪਮਾਨ ਦੀ ਗੱਲ ਕਰੀਏ ਤਾਂ ਪੰਜਾਬ ਜਿਹੜੇ ਤਾਪਮਾਨ ਹੋਣਗੇ ਰਾਤ ਦੇ ਜਿਹੜੇ ਦੋ ਤੋਂ ਲੈ ਕੇ ਪੰਜ ਡਿਗਰੀ ਤੱਕ ਰਹਿਣ ਦੇ ਆਸਾਰ ਨੇ। ਤਾਂ ਜਿਹੜੀਆਂ ਹਵਾਵਾਂ ਦਿਸ਼ਾ ਹੋਵੇਗੀ ਹਵਾਵਾਂ ਚੱਲਣ ਦੀ, ਉੱਤਰ ਤੋਂ ਜਿਹੜੀਆਂ ਆਪਣੀਆਂ ਪੱਛਮ ਦਿਸ਼ਾ ਵੱਲ ਚੱਲ ਸਕਦੀਆਂ ਹਵਾਵਾਂ। ਪਹਾੜਾਂ ਤੇ ਇੱਕ ਜਿਹੜਾ ਹਲਕਾ ਸਿਸਟਮ ਪਹੁੰਚਿਆ ਡਬਲਯੂ ਡੀ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਪੰਜਾਬ ਦੇ ਕੁਝ ਖੇਤਰਾਂ 'ਚ ਥੋੜ੍ਹੀ ਬਹੁਤੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਹੈ, ਇਸ ਦਾ ਕੋਈ ਜ਼ਿਆਦਾ ਅਸਰ ਵੇਖਣ ਨੂੰ ਨਹੀਂ ਮਿਲੇਗਾ ਪੰਜਾਬ ਵਿੱਚ। ਤੇ ਅੱਜ ਰਾਤ ਨੂੰ ਜ਼ਿਆਦਾਤਰ ਇਲਾਕੇ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੇ ਆਸਾਰ ਨੇ। ਤੇ ਜਿਹੜੀ ਠੰਡ ਥੋੜ੍ਹੀ ਅੱਜ ਆਪਾਂ ਕਹਿ ਸਕਦੇ ਹਾਂ ਥੋੜ੍ਹੀ ਹੋਰ ਵੱਧ ਸਕਦੀ, ਕਿਉਂਕਿ ਜਿਹੜੇ ਉੱਤਰ ਪੱਛਮ ਦਿਸ਼ਾ ਤੋਂ ਹਵਾਵਾਂ ਚੱਲਣਗੀਆਂ, ਜਿਸ ਕਰਕੇ ਥੋੜ੍ਹੀ ਆਪਾਂ ਕਹਿ ਸਕਦੇ ਹਾਂ ਜਿਹੜੇ ਗਿਰਾਵਟ ਆਵੇਗੀ ਤਾਪਮਾਨ ਵਿੱਚ। ਰਾਤ ਦੇ ਜਿਹੜੇ ਦੋ ਤੋਂ ਲੈ ਕੇ ਕਈ ਇਲਾਕਿਆਂ ਵਿੱਚ ਇੱਕ ਦੋ ਤੇ ਕਈ ਇਲਾਕਿਆਂ ਵਿੱਚ ਦੋ ਤੋਂ ਲੈ ਕੇ ਪੰਜ ਡਿਗਰੀ ਤੱਕ ਰਹਿਣ ਦੇ ਆਸਾਰ ਨੇ। ਤੇ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਦੁਪਹਿਰ ਵੇਲੇ ਕਾਫੀ ਇਲਾਕਿਆਂ ਵਿੱਚ ਆਪਾਂ ਕਹਿ ਸਕਦੇ ਹਾਂ ਕਈ ਇਲਾਕਿਆਂ ਵਿੱਚ ਹਲਕੀ ਤਿੱਖੀ ਜਿਹੜੀ ਧੁੱਪ ਵੇਖਣ ਨੂੰ ਮਿਲੀ, ਕੜਕਵੀਂ ਕਈ ਇਲਾਕਿਆਂ ਵਿੱਚ ਵੇਖਣ ਨੂੰ ਮਿਲੀ ਇਹ ਧੁੱਪ। ਤਾਂ ਜਿਹੜੇ ਕੱਲ੍ਹ ਵੀ ਇਸ ਤਰ੍ਹਾਂ ਦੇ ਮੌਸਮ ਬਣਿਆ ਰਹੇਗਾ, ਯਾਨੀ ਕਿ ਸਵੇਰ ਦੇ ਜਿਹੜੇ ਸ਼ੁਰੂਆਤੀ ਘੰਟੇ ਹੋਣਗੇ ਦਸ ਗਿਆਰਾਂ ਵਜੇ ਜਾਂ ਗਿਆਰਾਂ ਬਾਰਾਂ ਵਜੇ ਤੱਕ ਧੁੰਦ ਬਣੀ ਰਹੇਗੀ ਸੰਘਣੀ, ਕਈ ਇਲਾਕਿਆਂ ਵਿੱਚ ਬਹੁਤ ਸੰਘਣੀ ਧੁੰਦ ਵੇਖਣ ਨੂੰ ਮਿਲ ਸਕਦੀ ਹੈ। ਤਾਂ ਅੱਜ ਜਿਹੜੇ ਰਾਤ ਨੂੰ ਆਪਾਂ ਕਹਿ ਸਕਦੇ ਕਾਫੀ ਇਲਾਕਿਆਂ ਵਿੱਚ ਧੁੰਦ ਜਿਹੜੀ ਵੇਖਣ ਨੂੰ ਮਿਲੇਗੀ, ਸਵੇਰ ਦੇ ਜਿਹੜੇ ਸ਼ੁਰੂਆਤੀ ਘੰਟੇ ਕਾਫੀ ਸੰਘਣੀ ਧੁੰਦ ਤੁਹਾਨੂੰ ਵੇਖਣ ਨੂੰ ਮਿਲ ਸਕਦੀ ਹੈ। ਤਾਂ ਜਿਹੜੇ ਉਸ ਤੋਂ ਬਾਅਦ ਜਿਹੜੇ ਬਾਰਾਂ ਇੱਕ ਵਜੇ ਜਿਸ ਤਰ੍ਹਾਂ ਅੱਜ ਮੌਸਮ ਸਾਫ਼ ਹੋਇਆ, ਬਾਰਾਂ ਇੱਕ ਵਜੇ ਤੋਂ ਲੈ ਕੇ ਜਿਹੜਾ ਮੌਸਮ ਸਾਫ਼ ਹੋ ਜਾਏਗਾ ਤੇ ਉਸ ਤੋਂ ਬਾਅਦ ਕਈ ਇਲਾਕਿਆਂ ਵਿੱਚ ਧੁੱਪ ਨਿਕਲਣ ਦੇ ਆਸਾਰ ਨੇ। ਤਾਂ ਫਿਲਹਾਲ ਮੀਂਹ ਦੇ ਆਸਾਰ ਬਿਲਕੁਲ ਹੀ ਬੰਦ ਦਿਖਾਈ ਨਹੀਂ ਦੇ ਰਹੇ ਆਉਣ ਵਾਲੇ ਦਿਨਾਂ ਵਿੱਚ। ਜੇ ਟੈਂਪਰੇਚਰ ਹੋਣਗੇ ਥੋੜ੍ਹੇ ਡਿੱਗ ਸਕਦੇ ਨੇ ਰਾਤ ਦੇ ਟੈਂਪਰੇਚਰ ਦੋ ਚਾਰ ਦਿਨਾਂ ਵਿੱਚ ਆਪਾਂ ਕਹਿ ਸਕਦੇ ਹਾਂ। ਜਿਹੜੇ ਇਸ ਤੋਂ ਬਾਅਦ ਕੋਹਰਾ ਪੈਣ ਦੀ ਸੰਭਾਵਨਾ ਹੈਗੀ ਕੁਝ ਕੁਝ ਖੇਤਰਾਂ ਵਿੱਚ, ਥੋੜ੍ਹੇ ਬਹੁਤੇ ਖੇਤਰਾਂ ਵਿੱਚ ਹਲਕਾ ਫੁਲਕਾ ਜਿਹੜਾ ਕੋਹਰਾ ਵੇਖਣ ਨੂੰ ਮਿਲ ਸਕਦੇ ਦੋ ਚਾਰ ਦਿਨਾਂ ਦੇ ਵਿੱਚ ਜਿਹੜੇ ਰਾਤ ਦੇ ਆਪਾਂ ਕਹਿ ਸਕਦੇ ਹਾਂ। ਤੇ ਜ਼ਿਆਦਾ ਕੋਈ ਆਪਾਂ ਕਹਿ ਸਕਦੇ ਜ਼ਿਆਦਾ ਕੋਹਰਾ ਪੈਣ ਦੀ ਸੰਭਾਵਨਾ ਨਹੀਂ, ਕੁਝ ਮਾੜੇ ਮੋਟੇ ਖੇਤਰਾਂ ਵਿੱਚ ਹਲਕਾ ਫੁਲਕਾ ਕੋਹਰਾ ਵੇਖਣ ਨੂੰ ਮਿਲ ਸਕਦਾ ਹੈ। ਤੇ ਬਾਕੀ ਇਹੀ ਜੋ ਅਪਡੇਟ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨਾ ਚਾਹੁੰਦਾ ਸੀ। ਕੋਈ ਨਵੀਂ ਅਪਡੇਟ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।